ਆਹ ਜੋ ਜਗ੍ਹਾ ਤੁਸੀਂ ਵੇਖ ਰਹੇ ਹੋ, ਇਸ ਐਂਟਰੀ ਦੇ ਉੱਤੇ ਇੱਕ ਬੀਬੀ ਖੜੀ ਸੀ, ਜਿੱਥੇ ਆਹ ਜਗ੍ਹਾ ਰਸ਼ ਪਿਆ ਔਰ ਪਿੱਛੋਂ ਇੱਕ ਆਟੋ ਆਉਂਦਾ ਪੁਲ ਦੇ ਉੱਤੋਂ ਔਰ ਆਟੋ ਆ ਕੇ ਪਲਟੀ ਖਾ ਜਾਂਦਾ, ਬੀਬੀ ਆਟੋ ਦੇ ਹੇਠਾਂ ਆ ਜਾਂਦੀ ਹੈ। ਹੁਣ ਤੁਹਾਨੂੰ ਇਹ ਗੱਲ ਕਿਉਂ ਲੱਗਿਆ ਦੱਸਣ ਅਸੀਂ ਕਿ ਇਸ ਜਗ੍ਹਾ ਉੱਤੇ ਅਕਸਰ ਹੀ ਦੋ ਤਿੰਨ ਘੰਟੇ ਡੇਲੀ ਜਾਮ ਲੱਗਦਾ, ਡੇਲੀ ਰਸ਼ ਪੈਂਦਾ। ਕਿਉਂ ਰਸ਼ ਪੈਂਦਾ, ਇਹਦੇ ਬਾਰੇ ਵੀ ਜਾਣਕਾਰੀ ਦੇ ਦਈਏ ਕਿ ਇੱਥੇ ਸ਼ਾਮ ਵੇਲੇ ਇੱਕ ਬੀਬੀ ਖੜੀ ਸੀ। ਬੀਬੀ ਕੋਈ ਸਾਧਨ ਉਡੀਕਦੀ ਹੋਵੇਗੀ, ਵੇਟ ਕਰਦੀ ਹੋਵੇਗੀ ਕਿਸੇ ਬੱਸ ਦਾ, ਕਿਉਂਕਿ ਬੱਸਾਂ ਵੀ ਜਾਂਦੀਆਂ ਨੇ। ਤਾਂ ਆਟੋ ਇੱਕ ਆਉਂਦਾ ਤੇਜ਼ ਰਫ਼ਤਾਰ, ਜਦੋਂ ਆਟੋ ਵਾਲੇ ਨੂੰ ਅੱਗੇ ਝਾਕਾ ਲੱਗਦਾ ਤਾਂ ਉਹਦਾ ਆਟੋ ਪਲਟੀ ਹੋ ਜਾਂਦਾ, ਬੀਬੀ ਆਟੋ ਦੇ ਹੇਠਾਂ ਆ ਜਾਂਦੀ ਆ ਔਰ ਬੀਬੀ ਦੇ ਸੱਟਾਂ ਲੱਗ ਜਾਂਦੀਆਂ, ਉਸ ਨੂੰ ਹਸਪੀਟਲ ਲਿਜਾਇਆ ਜਾਂਦਾ। ਸਿਰਫ ਤਿੰਨ ਦਿਨ ਪਹਿਲਾਂ ਦੀਆਂ ਗੱਲਾਂ ਨੇ, ਸਿਰਫ ਦੋ ਤਿੰਨ ਦਿਨ ਪਹਿਲਾਂ ਗੱਲ ਇਹ ਘਟਨਾ ਵਾਪਰੀ ਆ। ਤਾਂ ਹੁਣ ਦੱਸ ਦਈਏ ਕਿ ਜਦੋਂ ਤੋਂ ਇਹ ਪੁਲ ਚੱਲ ਰਿਹਾ, ਇਹ ਪੁਲ ਲਗਾਤਾਰ ਚੱਲਣ ਨਾਲ ਇਸ ਦਾ ਲੋਕਾਂ ਨੂੰ ਸੁੱਖ ਤਾਂ ਬਹੁਤ ਹੋਇਆ, ਲੇਕਿਨ ਹਾਦਸਾ ਇੱਥੇ ਬਹੁਤ ਵੱਡਾ ਹੋਵੇਗਾ। ਇਹ ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਨਿੱਜੀ ਸਕੂਲ ਹੈ, ਬਿਲਕੁਲ ਪੁਲ ਉਤਰਦਿਆਂ ਹੀ ਨਿੱਜੀ ਸਕੂਲ ਹੈ ਔਰ ਨਿੱਜੀ ਸਕੂਲ ਦੀ ਜਿਹੜੀ ਪਾਰਕਿੰਗ ਹੈ ਉਹ ਅੰਦਰ ਤਾਂ ਹੋਵੇਗੀ, ਲੇਕਿਨ ਸਿਰਫ ਬੱਸਾਂ ਵਾਸਤੇ, ਆਮ ਪਬਲਿਕ ਵਾਸਤੇ ਨਹੀਂ। ਆਮ ਪਬਲਿਕ ਜਿਹੜੀ ਆਪਣੇ ਬੱਚੇ ਲੈਣ ਆਉਂਦੇ ਆ, ਉਹਨਾਂ ਦੇ ਕਨਵੈਂਸ ਬਾਹਰ ਖੜੇ ਹੁੰਦੇ ਆ। ਆ ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿ ਏਡੇ ਰਸ਼ ਦੇ ਵਿੱਚ ਹਾਈਵੇ ਦੇ ਉੱਤੋਂ ਕੋਈ ਦੂਰ ਤੋਂ ਟਰਾਲਾ ਆ ਰਿਹਾ, ਜਿਵੇਂ ਕੋਈ ਮਾਲਵੇ ਵੱਲੋਂ ਆ ਜਾਂਦਾ, ਜਲੰਧਰ ਵੱਲੋਂ ਆ ਜਾਂਦਾ, ਤਾਂ ਉਹ ਟਰਾਲੇ ਦੀ ਅਕਸਰ ਰੱਬ ਨਾ ਕਰੇ ਜੇ ਕੋਈ ਬ੍ਰੇਕ ਨਾ ਲੱਗੇ, ਕੋਈ ਘਟਨਾ ਵਾਪਰ ਜਾਵੇ ਤਾਂ ਅੱਗੇ ਕਿੰਨਾ ਵੱਡਾ ਨੁਕਸਾਨ ਹੋਵੇਗਾ। ਆਹ ਤੁਸੀਂ ਵੇਖ ਰਹੇ ਹੋ, ਸਮਝ ਰਹੇ ਹੋ, ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਜੋ ਨਿੱਜੀ ਸਕੂਲ ਬਿਲਕੁਲ ਰੋਡ ਦੇ ਉੱਤੇ ਹੈ, ਫਰੰਟ ਤੇ ਗੇਟ ਲੱਗਾ, ਤਾਂ ਨਿੱਜੀ ਸਕੂਲ ਦੀ ਆਪਣੀ ਪਾਰਕਿੰਗ ਅੰਦਰ, ਆਪਣੀਆਂ ਬੱਸਾਂ ਅੰਦਰ ਜਾ ਰਹੀਆਂ, ਅੰਦਰੋਂ ਆ ਰਹੀਆਂ, ਲੇਕਿਨ ਜੋ ਪੇਰੈਂਟਸ, ਜੋ ਪਰਿਵਾਰ ਆਪਣੇ ਬੱਚੇ ਲੈਣ ਵਾਸਤੇ ਖੁਦ ਆਉਂਦੇ ਆ ਆਪਣੇ ਸਕੂਟਰੀਆਂ ਤੇ, ਆਪਣੀਆਂ ਕਾਰਾਂ ਤੇ, ਆਪਣੇ ਸਾਧਨ ਤੇ, ਉਹਨਾਂ ਵਾਸਤੇ ਮੁਸ਼ਕਿਲ ਹੋ ਗਈ। ਔਰ ਜੇ ਕਦੇ ਇੱਥੇ ਹਾਦਸਾ ਵਾਪਰ ਜਾਂਦਾ ਤਾਂ ਫਿਰ ਜ਼ਿੰਮੇਵਾਰ ਕੌਣ ਹੋਵੇਗਾ? ਉਹ ਪੇਰੈਂਟਸ ਜ਼ਿੰਮੇਵਾਰ ਹੋਣਗੇ ਜੋ ਇੱਥੇ ਆ ਕੇ ਰੋਡ ਦੇ ਉੱਤੇ ਆਪਣੇ ਕਨਵੈਂਸ ਖੜੇ ਕਰਦੇ ਆ। ਉਹ ਪੇਰੈਂਟਸ ਜ਼ਿੰਮੇਵਾਰ ਹੋਣਗੇ ਜੋ ਆਪਣੇ ਬੱਚਿਆਂ ਨੂੰ ਆਪਣੇ ਹੱਥੀਂ ਲੈ ਕੇ ਆਉਂਦੇ ਆ ਔਰ ਛੱਡ ਕੇ ਜਾਂਦੇ ਆ, ਔਰ ਇਸ ਤਰ੍ਹਾਂ ਰੋਜ਼ ਦੀ ਦੋ ਵਾਰ ਇਹਨਾਂ ਦੀ ਆਵਾਜਾਈ ਰਹਿੰਦੀ ਆ। ਉਹ ਪੇਰੈਂਟਸ ਜ਼ਿੰਮੇਵਾਰ ਹੋਣਗੇ ਜੋ ਪੇਰੈਂਟਸ ਬੱਚਿਆਂ ਨੂੰ ਪੜ੍ਹਾ ਰਹੇ ਆ। ਕਿ ਬੱਚਿਆਂ ਦੀ ਜ਼ਿੰਮੇਵਾਰੀ ਮਾਂ ਪਿਓ ਨੇ ਨਹੀਂ ਲੈਣੀ? ਲੈਣੀ ਜ਼ਰੂਰ ਹੈ, ਲੇਕਿਨ ਦੱਸ ਦਈਏ ਕਿ ਜਗ੍ਹਾ ਕਈ ਵਾਰ ਹਰ ਬੰਦੇ ਨੇ ਆਪਣੀ ਕੋਈ ਨਾ ਕੋਈ ਸਾਧਨ ਬਣਾਇਆ ਹੁੰਦਾ, ਜਿਵੇਂ ਇਹ ਸਕੂਲ ਬਣਿਆ ਨਿੱਜੀ, ਕਈ ਫੈਕਟਰੀਆਂ ਵੀ ਬਣੀਆਂ ਨੇ, ਬਹੁਤ ਕੁਝ ਬਣਿਆ ਹੁੰਦਾ, ਪਰ ਉਸ ਦੀ ਜ਼ਿੰਮੇਵਾਰੀ ਬਿਲਕੁਲ ਉਸ ਦੀ ਹੋਵੇਗੀ, ਕਿਉਂਕਿ ਜੇ ਕੋਈ ਹਾਦਸਾ ਵਾਪਰਦਾ ਤਾਂ ਜ਼ਿੰਮੇਵਾਰ ਉਹ ਨਿੱਜੀ ਸਕੂਲ ਹੋ ਸਕਦਾ, ਕਿਉਂਕਿ ਨਿੱਜੀ ਸਕੂਲ ਨੇ ਜੇ ਬੱਚੇ ਇੱਥੇ ਲੈਣੇ ਆ ਤਾਂ ਜਾਂ ਫਿਰ ਪ੍ਰੋਪਰ ਆਪਣੀਆਂ ਬੱਸਾਂ ਰੱਖੇ ਤਾਂ ਪ੍ਰੋਪਰ ਉਹਨਾਂ ਦੇ ਘਰਾਂ। ਹੁਣ ਪ੍ਰੋਪਰ ਬੱਚਿਆਂ ਨੂੰ ਛੱਡਣਾ ਹਰ ਗਲੀ ਦੇ ਵਿੱਚ ਜਾਂ ਉੱਥੋਂ ਦਾ ਕਿਰਾਇਆ ਹਰ ਪਰਿਵਾਰ ਨਹੀਂ ਭਰ ਸਕਦਾ, ਤਾਂ ਪਰਿਵਾਰ ਸੋਚਦਾ ਕਿ ਲੋਕਲ ਆ, ਅਸੀਂ ਆਪ ਹੀ ਛੱਡ ਜਾਂਦੇ ਹਾਂ, ਸਾਨੂੰ ਇੰਨਾ ਕਿਰਾਇਆ ਵਾਰਾ ਨਹੀਂ ਖਾਂਦਾ। ਹੁਣ ਕਿਤੇ ਸਕੂਲ ਦੀ ਗਲਤੀ ਜਾਪਦੀ ਆ ਤਾਂ ਕਿਤੇ ਪੇਰੈਂਟਸ ਦੀ ਜਾਪਦੀ ਆ। ਹੁਣ ਇਸ ਤਰ੍ਹਾਂ ਕਰਕੇ ਬਹੁਤ ਸਾਰੀਆਂ ਗੱਲਾਂ ਵਿਚਾਰਾਂ ਵਿੱਚ ਆਉਂਦੀਆਂ ਔਰ ਜਾਮ ਤੁਸੀਂ ਲਗਾਤਾਰ ਵੇਖ ਰਹੇ ਹੋ। ਬਹੁਤ ਸਾਰੇ ਸ਼ਹਿਰਾਂ ਵਿੱਚ ਇਸ ਤਰ੍ਹਾਂ ਫਲਾਈਓਵਰ ਉਤਰਦੇ ਨੇ, ਨੋ ਡਾਊਟ ਕਿ ਨਹੀਂ ਉਤਰਦੇ, ਲੇਕਿਨ ਅਸੀਂ ਦੱਸ ਦਈਏ ਕਿ ਇਸ ਫਲਾਈਓਵਰ ਦੇ ਉੱਤੋਂ ਦੂਰੋਂ ਆਉਣ ਵਾਲੀਆਂ ਗੱਡੀਆਂ ਨੂੰ ਭੁਲੇਖਾ ਹੈ। ਪਹਿਲਾਂ ਇੱਥੇ ਬਣਿਆ ਹੀ ਨਹੀਂ ਸੀ ਫਲਾਈਓਵਰ, ਤਾਂ ਲੋਕ ਆਪਣੀ ਰੂਟੀਨ ਨਾਲ ਚੱਲਦੇ ਸੀ। ਹੁਣ ਫਲਾਈਓਵਰ ਬਣਿਆ ਵਾ, ਤਾਂ ਬਣੇ ਹੋਣ ਕਰਕੇ ਕਈ ਲੋਕਾਂ ਨੂੰ ਇਹਦਾ ਅੰਦਾਜ਼ਾ ਨਹੀਂ ਲੱਗਦਾ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਅਸੀਂ ਅੰਦਾਜ਼ੇ ਤੋਂ ਬਾਹਰ ਹੁੰਦੀਆਂ, ਤਾਂ ਅੰਦਾਜ਼ੇ ਨਾਲ ਅਸੀਂ ਚੱਲਣਾ ਚਾਹੁੰਦੇ ਹਾਂ, ਤੇ ਅੰਦਾਜ਼ੇ ਤੋਂ ਬਾਹਰ ਜਦੋਂ ਹੋ ਜਾਂਦੀਆਂ ਤਾਂ ਫਿਰ ਨੁਕਸਾਨ ਹੁੰਦਾ। ਇਸ ਕਰਕੇ ਇਹ ਦੱਸ ਦਈਏ ਕਿ ਆਹ ਜੋ ਫਲਾਈਓਵਰ ਦੇ ਉੱਤੋਂ ਉਤਰਨ ਵਾਲੀਆਂ ਗੱਡੀਆਂ ਔਰ ਅੱਗੇ ਲੱਗਾ ਇਹ ਜਾਮ ਦਿਖਾਈ ਦੇ ਰਿਹਾ, ਇਹ ਕਿੰਨਾ ਜਾਮ ਹੈ। ਕਈ ਸਾਧਨ ਲੋਕਾਂ ਖੜ੍ਹੇ ਕੀਤੇ ਆ, ਬੱਚਿਆਂ ਨੂੰ ਲੈ ਕੇ ਅੰਦਰ ਗਏ ਹੋਏ ਆ ਲੈਣ ਵਾਸਤੇ ਔਰ ਬਾਹਰ ਸਾਧਨ ਖੜ੍ਹਾ ਕਰਕੇ, ਸਕੂਟਰੀਆਂ ਬਾਹਰ ਖੜ੍ਹੀਆਂ ਰੋਡ ਦੇ ਉੱਤੇ। ਆਹ ਤੁਸੀਂ ਤਸਵੀਰਾਂ ਤਾਂ ਵੇਖ ਰਹੇ ਹੋ, ਤੁਹਾਡੇ ਧਿਆਨ 'ਚ ਤੇ ਆ ਰਹੀਆਂ। ਫਿਰ ਤੁਹਾਨੂੰ ਉਹ ਵੀ ਤਸਵੀਰਾਂ ਵਿਖਾਉਂਦੇ ਆ ਕਿ ਰੋਡ ਦੀ ਆਵਾਜਾਈ ਕਿੰਨੀ ਹੈ, ਪੁਲ ਦੀ ਆਵਾਜਾਈ ਕਿੰਨੀ ਹੈ ਔਰ ਕਿੰਨੇ ਲੋਕ ਆ ਜਾ ਰਹੇ ਆ। ਜੇ ਕਿਸੇ ਦੀਆਂ ਬ੍ਰੇਕਾਂ ਨਾ ਲੱਗੀਆਂ ਤਾਂ ਕਿੰਨਿਆਂ ਦਾ ਨੁਕਸਾਨ। ਔਰ ਅਸੀਂ ਤਾਂ ਸਕੂਲ ਨੂੰ ਬੇਨਤੀ ਕਰਾਂਗੇ ਕਿ ਨਾ ਜ਼ਿੰਮੇਵਾਰ ਬਣੋ, ਨਾ ਕੋਈ ਤੁਹਾਨੂੰ ਜ਼ਿੰਮੇਵਾਰ ਬਣਾਵੇ। ਤੁਸੀਂ ਪਹਿਲਾਂ ਹੀ ਇੱਕ ਅੰਦਰ ਥੋੜ੍ਹੀ ਗਰਾਊਂਡ ਬਣਾਓ ਜਿਹਦੇ ਵਿੱਚ ਪਰਿਵਾਰਾਂ ਦੀਆਂ ਗੱਡੀਆਂ, ਪਰਿਵਾਰਾਂ ਦੇ ਸਕੂਟਰ, ਮੋਟਰਸਾਈਕਲ ਆਉਣ ਤੇ ਆਪਣੇ ਤਰੀਕੇ ਨਾਲ ਫਿਰ ਇੱਕ ਇੱਕ ਕਰਕੇ ਬਾਹਰ ਕੱਢੋ। ਇਹ ਰੋਡ ਦੇ ਉੱਤੇ ਲੱਗਣਾ ਕਿਤੇ ਨਾ ਕਿਤੇ ਨੁਕਸਾਨ ਤੋਂ ਖਾਲੀ ਨਹੀਂ ਹੋ ਸਕਦਾ, ਕਿਉਂਕਿ ਪਲੇਨ ਰੋਡ ਹੋਵੇ, ਪਲੇਨ ਰਸਤਾ ਹੋਵੇ, ਬਿਲਕੁਲ ਸਾਫ਼ ਰੋਡ ਹੋਵੇ, ਤਾਂ ਫਿਰ ਕੀ ਹੁੰਦਾ ਕਿ ਫਿਰ ਬੈਰੀਕੇਡ ਰੱਖੇ ਜਾਂਦੇ ਆ, ਗੱਡੀਆਂ ਸਲੋ ਹੋ ਕੇ ਨਿਕਲਦੀਆਂ। ਹੁਣ ਇੱਥੇ ਬੈਰੀਕੇਡ ਨਹੀਂ ਲੱਗ ਸਕਦਾ ਕਿਉਂਕਿ ਫਲਾਈਓਵਰ ਦੇ ਉੱਤੋਂ ਆ ਬੈਰੀਕੇਡਾਂ ਸਮੇਤ ਹੀ ਸਭ ਕੁਝ ਚਲਿਆ ਜਾਣਾ, ਨੁਕਸਾਨ ਬਹੁਤ ਵੱਡਾ ਹੋ ਜਾਣਾ। ਔਰ ਇਹ ਨੁਕਸਾਨ ਨੂੰ ਤੁਸੀਂ ਕਿਵੇਂ ਵੇਖੋਗੇ? ਸਕੂਲ ਵੀ ਹਰ ਇੱਕ ਨੇ ਖੋਲ੍ਹਣਾ, ਜਿਹੜਾ ਖੋਲ੍ਹ ਰਿਹਾ ਉਹ ਸਰਕਾਰ ਨੂੰ ਟੈਕਸ ਵੀ ਦੇ ਰਿਹਾ, ਪ੍ਰੋਪਰ ਆਪਣੀਆਂ ਸਾਰੀਆਂ ਉਹਨਾਂ ਦੇ ਕੋਲ ਡਾਕੂਮੈਂਟੇਸ਼ਨ ਹੋਣਗੀਆਂ। ਲੇਕਿਨ ਆਹ ਡਾਕੂਮੈਂਟੇਸ਼ਨ ਜਿਹੜੀ ਹੈ ਕਿਸੇ ਨੇ ਨਹੀਂ ਵੇਖਣੀ ਜਦੋਂ ਕੋਈ ਹਾਦਸਾ ਵਾਪਰ ਗਿਆ। ਇਸ ਹਾਦਸੇ ਤੋਂ ਬਚਣਾ ਪੈਣਾ। ਕਾਰੋਬਾਰ ਖੋਲ੍ਹੋ, ਰੱਜ ਰੱਜ ਕੇ ਖੋਲ੍ਹੋ, ਫੈਕਟਰੀਆਂ ਖੋਲ੍ਹੋ, ਸਕੂਲ ਖੋਲ੍ਹੋ, ਕਾਲਜ ਖੋਲ੍ਹੋ, ਕੋਈ ਇਤਰਾਜ਼ ਨਹੀਂ, ਖੋਲ੍ਹਣੇ ਚਾਹੀਦੇ ਆ। ਪਰ ਇੱਥੇ ਆ ਕੇ ਸਵਾਲ ਖੜ੍ਹਾ ਹੁੰਦਾ ਕਿ ਫਿਰ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ ਜੇ ਕੋਈ ਜਿਸ ਦਿਨ ਹਾਦਸਾ ਵਾਪਰ ਗਿਆ, ਕਿਉਂਕਿ ਅੰਦਾਜ਼ੇ ਤੋਂ ਬਿਨਾਂ ਫਲਾਈਓਵਰ ਹੈ, ਨਵਾਂ ਬਣਿਆ। ਇਹ ਫਲਾਈਓਵਰ ਰੇਲਵੇ ਲਾਈਨ ਦੇ ਉੱਪਰ ਦੀ ਆਇਆ ਔਰ ਧੰਨਵਾਦ ਕਰਦੇ ਹੀ ਉਹਨਾਂ ਸਰਕਾਰਾਂ ਦਾ ਜਿਨ੍ਹਾਂ ਨੇ ਇਸ ਨੂੰ ਪਾਸ ਕਰਵਾਇਆ, ਇਸ ਨੂੰ ਬਣਾਇਆ, ਤਾਂ ਲੋਕਾਂ ਨੂੰ ਇਹ ਸਹੂਲਤ ਮਿਲੀ। ਪਰੇਸ਼ਾਨੀਆਂ ਤਾਂ ਸਹੂਲਤ ਵੇਲੇ ਹੁੰਦੀਆਂ, ਲੇਕਿਨ ਬਹੁਤ ਵੱਡੀ ਸਹੂਲਤ ਇਹ ਹੈ ਕਿ ਸਾਨੂੰ ਮਿਲ ਗਿਆ, ਚਾਲੀਆਂ ਪਿੰਡਾਂ ਦਾ ਨਿਕਾਸ ਖੁੱਲ੍ਹ ਗਿਆ। ਲੇਕਿਨ ਇਹ ਦੱਸ ਦਈਏ ਕਿ ਅੰਦਾਜ਼ਾ ਅਜੇ ਸਾਰੇ ਲੋਕਾਂ ਨੂੰ ਨਹੀਂ ਲੱਗਿਆ ਕਿ ਇਸ ਫਲਾਈਓਵਰ 'ਤੇ ਲੰਬਾਈ ਕਿੰਨੀ ਹੈ, ਚੌੜਾਈ ਕਿੰਨੀ ਹੈ, ਉਤਰਨਾ ਕਿਵੇਂ ਹੈ, ਚੜ੍ਹਨਾ ਕਿਵੇਂ ਹੈ, ਕਿਉਂਕਿ ਸ਼ਹਿਰ ਦੇ ਲੋਕ ਇਸ ਪੁਲ ਤੋਂ ਵੀ ਅਜੇ ਵਾਕਫ ਨਹੀਂ ਹੋਏ ਤਾਂ ਬਾਹਰ ਵਾਲਿਆਂ ਨੇ ਕਿੱਥੋਂ ਹੋਣਾ। ਹਰ ਚੀਜ਼ ਤੋਂ ਵਾਕਫ ਹੋਇਆ ਜਾਂਦਾ। ਆਪਣੇ ਘਰ ਦੇ ਦਰਵਾਜ਼ੇ ਅੱਗੇ ਹੀ ਕੋਈ ਥੜੀ ਹੋਵੇ, ਸਾਨੂੰ ਤਾਂ ਤਜਰਬਾ ਲੱਗਦਾ, ਅਸੀਂ ਲੰਘਦੇ ਹਾਂ। ਜਿਹੜਾ ਨਵਾਂ ਆਉਂਦਾ ਉਹਨੂੰ ਤਜਰਬਾ ਨਹੀਂ ਲੱਗਦਾ, ਉਹਦਾ ਠੇਡਾ ਲੱਗਦਾ। ਕਈ ਵਾਰ ਇਸ ਤਰ੍ਹਾਂ ਹੁੰਦਾ। ਇਸ ਕਰਕੇ ਅਸੀਂ ਇਹ ਗੱਲ ਕਹਾਂਗੇ ਕਿ ਇਸ ਚੀਜ਼ ਤੋਂ ਬਚਣਾ ਪਵੇਗਾ।
ਠੀਕ ਹੈ, ਸਕੂਲ ਹੈ ਤੁਹਾਡਾ, ਅਸੀਂ ਸਕੂਲ ਨੂੰ ਕੁਝ ਨਹੀਂ ਕਹਿੰਦੇ, ਕਾਲਜ ਵੀ ਬਣ ਜਾਵੇ ਅਸੀਂ ਤਾਂ ਨਹੀਂ ਕਹਿੰਦੇ। ਅਸੀਂ ਸਿਰਫ ਇਹੀ ਕਹਿੰਦੇ ਆ ਕਿ ਜੋ ਪਰਿਵਾਰ ਆਪਣੇ ਬੱਚਿਆਂ ਨੂੰ ਲੈਣ ਵਾਸਤੇ ਆ ਰਹੇ ਆ, ਇੱਕ ਰਸਤਾ ਉਹਨਾਂ ਵਾਸਤੇ ਵੀ ਖੋਲ੍ਹੋ। ਉਹ ਅੰਦਰ ਜਾਣ, ਅੰਦਰੋਂ ਬਿਠਾ ਕੇ ਜੀਆਂ ਨੂੰ ਲੈ ਕੇ ਆਉਣ ਤੇ ਫਿਰ ਤੁਹਾਡਾ ਇੱਕ ਗਾਰਡ ਇੱਕ ਇੱਕ ਕਰਕੇ ਇੱਕ ਗੱਡੀ, ਇੱਕ ਕਨਵੈਂਸ ਨੂੰ ਬਾਹਰ ਕੱਢੇ। ਰੋਡ ਤੋਂ ਆਉਂਦੀ ਆਵਾਜਾਈ ਵੇਖ ਕੇ ਹਾਦਸਾ ਨਾ ਵਾਪਰ ਜਾਵੇ। ਤੁਸੀਂ ਕਾਰੋਬਾਰ ਵਾਸਤੇ ਸਕੂਲ ਖੋਲ੍ਹਿਆ, ਬੱਚਿਆਂ ਨੂੰ ਸਿੱਖਿਆ ਦੇਣ ਵਾਸਤੇ ਸਕੂਲ ਖੋਲ੍ਹਿਆ, ਤਾਂ ਉਹ ਕਿਤੇ ਹੋਰ ਪੰਗਾ ਨਾ ਖੜਾ ਹੋ ਜਾਵੇ। ਰਸ਼ ਬਹੁਤ ਹੈ, ਜ਼ਿੰਮੇਵਾਰ ਨਾ ਬਣੋ, ਨਾ ਕੋਈ ਠਹਿਰਾਵੇ। ਪਹਿਲਾਂ ਹੀ ਸੋਚ ਲਓ, ਸਮਝ ਲਓ। ਔਰ ਸਕੂਲ ਵਾਲਿਆਂ ਨੂੰ ਫਿਰ ਬੇਨਤੀ ਆ ਕਿ ਭਾਈ ਇਹ ਤੁਹਾਡੇ ਸਕੂਲ ਦੇ ਅੱਗੇ ਐਡਾ ਜਾਮ ਲੱਗ ਰਿਹਾ, ਪੁਲ ਹੈ, ਫਲਾਈਓਵਰ ਨਾ ਹੋਵੇ ਤਾਂ ਜਾਮ ਤੁਸੀਂ ਪੂਰਾ ਦਿਨ ਵੀ ਲੱਗਾ ਰਵੇ, ਕੋਈ ਪ੍ਰੋਬਲਮ ਆ ਨਹੀਂ। ਫਲਾਈਓਵਰ ਹੈ, ਉੱਤੋਂ ਢਲਾਣ ਬਹੁਤ ਹੈ, ਕੋਈ ਤੇਜ਼ ਆਉਂਦੀ ਗੱਡੀ, ਕਈ ਵਾਰ ਅੱਜ ਕੱਲ੍ਹ ਪ੍ਰੈਸ਼ਰ ਵਾਲੀਆਂ ਗੱਡੀਆਂ, ਬ੍ਰੇਕਾਂ ਦਾ ਪਤਾ ਨਹੀਂ ਲੱਗਦਾ, ਔਖਾ ਨਾ ਹੋ ਜਾਵੇ। ਗੱਲ ਤਾਂ ਕੌੜੀ ਆ ਲੇਕਿਨ ਕਿਤੇ ਸੱਚਾਈ ਵਿੱਚ, ਇਸ ਕਰਕੇ ਤੁਸੀਂ ਵੇਖ ਲਿਓ, ਤੁਹਾਨੂੰ ਲੱਗਦਾ ਲੇਕਿਨ ਉੱਪਰ ਵਾਲੀ ਆਉਣ ਵਾਲੀ ਆਵਾਜਾਈ ਵੇਖੋ, ਉੱਤੋਂ ਆਵਾਜਾਈ ਕਿੰਨੀ ਸਪੀਡ 'ਚ ਆਉਂਦੀ ਆ, ਚੜ੍ਹਾਈ ਕਿੰਨੀ ਹੈ। ਇਹ ਚੀਜ਼ਾਂ ਪੂਰੀਆਂ ਕਾਊਂਟਿੰਗ ਕਰਕੇ ਰੱਖਿਓ, ਨੋਟਿਸ ਕਰਿਓ। ਜੇ ਤੁਹਾਨੂੰ ਲੱਗਦਾ ਕਿਤੇ ਅਸੀਂ ਸਹੀ ਆ, ਸਾਡੀ ਖਬਰ ਸਹੀ ਆ, ਤਾਂ ਇਸ ਵੱਲ ਧਿਆਨ ਜ਼ਰੂਰ ਦਿਓ। ਇੱਥੇ ਰਸ਼ ਨਾ ਪੈਣ ਦਿਓ। ਆਪਣੇ ਗਾਰਡ ਨੂੰ ਬੇਨਤੀ ਕਰੋ ਕਿ ਇੱਥੇ ਰਸ਼ ਨਾ ਪੈਣ ਦਿਓ। ਜਿਹੜੇ ਕਨਵੈਂਸ ਲਗਾ ਕੇ ਅੰਦਰ ਚਲੇ ਗਏ ਆ, ਉਹਨਾਂ ਨੂੰ ਕਹੋ ਵੀ ਆਪਣੇ ਕਨਵੈਂਸ ਜਿਹੜੇ ਇੱਥੋਂ ਚੁੱਕੋ। ਖੁਦ ਆਪਣੇ ਗਾਰਡ ਤੋਂ ਤੁਸੀਂ ਪਤਾ ਕਰੋ। ਅਸੀਂ ਖੁਦ ਕਿਹਾ ਕਿ ਆ ਸਕੂਟਰੀਆਂ ਕਿਹਨਾਂ ਦੀਆਂ, ਚੱਕੋ ਇੱਥੋਂ। ਉਹ ਚੱਕੀਆਂ, ਮਾਲਕ ਉੱਥੇ ਕੋਈ ਵੀ ਨਹੀਂ, ਮਾਲਕ ਬੱਚੇ ਲੈਣ ਅੰਦਰ ਗਏ ਆ। ਫਿਰ ਤੁਸੀਂ ਦੱਸੋ ਜ਼ਿੰਮੇਵਾਰ ਕੌਣ ਹੈ? ਔਰ ਇਸ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ? ਗਲਤ ਕਮੈਂਟ ਨਾ ਕਰਿਓ, ਕਿਉਂਕਿ ਹਰ ਪਰਿਵਾਰ ਦੇ ਜੀ ਇੱਥੇ ਪੜ੍ਹਦੇ ਆ, ਬੱਚੇ ਪੜ੍ਹਦੇ ਆ, ਔਰ ਸਕੂਲ ਨੂੰ ਵੀ ਥੋੜੀ ਧਿਆਨ ਦੇਣ ਦੀ ਜ਼ਰੂਰਤ ਹੈ। ਔਰ ਇਸ ਵੀਡੀਓ ਬਾਰੇ ਕਮੈਂਟ ਚੰਗੇ ਚੰਗੇ ਕਰੋ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।